ਰੋਹੀ ਦਾ ਫੁੱਲ, ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦਾ ਪਹਿਲਾ ਅਧਿਆਇ। ਜਬ ਆਪਣੇ ਹੁਏ ਪਰਾਏ, ਉਮਰ ਭਰ ਦੀ ਤਰਾਸਦੀ। ਕਾਦਰ ਨੇ, ਭਾਵ ਕਰਤਾ ਨੇ, ਆਪਣੀ ਕੁਦਰਤ ਨੂੰ ਸਾਜਣ ਲੱਗਿਆਂ ਅਨੁਸ਼ਾਸਨ ਨੂੰ ਹਰ ਖੇਤਰ ਦਾ ਧੁਰਾ ਬਣਾ ਕੇ ਰਚਿਆ। ਜੇ ਹਰ ਰਚਨਾ ਵਿੱਚ ਅਨੁਸ਼ਾਸਨ ਨੂੰ ਸ਼ਾਮਲ ਨਾ ਕੀਤਾ ਹੁੰਦਾ ਤਾਂ ਕਿਸੇ ਵੀ ਰਚਨਾ ਨੇ ਆਪਣਾ ਕੰਮ ਠੀਕ ਤਰੀਕੇ ਨਾਲ ਨਹੀਂ ਨਿਭਾ ਸਕਣਾ ਸੀ। ਇਹ ਕਾਦਰ ਹੀ ਹੈ ਜੋ ਕੁਦਰਤ ਰੂਪੀ ਮਸ਼ੀਨਰੀ ਦੀਆਂ ਸਭ ਗਰਾਰੀਆਂ ਨੂੰ ਉਹਨਾਂ ਨੂੰ ਬਣਾਉਣ ਤੋਂ ਪਹਿਲਾਂ ਅਨੁਸ਼ਾਸਨ ਵਿੱਚ ਰਹਿ ਕੇ ਚਲਾ ਰਿਹਾ ਹੈ। ਸੰਸਾਰ ਵਿੱਚ ਕੋਈ ਵੀ ਐਸੀ ਰਚਨਾ ਨਹੀਂ ਜੋ ਅਨੁਸ਼ਾਸਨ ਤੋਂ ਰਹਿਤ ਹੋਵੇ। ਇਸੇ ਤਰ੍ਹਾਂ ਘਰ ਵਿੱਚ ਵਸਣ ਵਾਲਾ ਹਰ ਪਰਿਵਾਰ ਅਤੇ ਉਸ ਦਾ ਹਰ ਜੀਵ ਮੈਂਬਰ ਅਨੁਸ਼ਾਸਨ ਦੀ ਪਾਲਣਾ ਕਰਦਾ ਹੈ, ਤਾਂ ਜਾ ਕੇ ਪਰਿਵਾਰ ਦੀ ਕਿਸਮਤ ਚੜ੍ਹਦੀ ਕਲਾ ਵਿੱਚ ਰਹਿੰਦੀ ਹੈ ਤੇ ਅਨੁਸ਼ਾਸਨ ਦੀ ਪਾਲਣਾ ਨਾ ਕਰਨ ਵਾਲੇ ਪਰਿਵਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰਿਵਾਰ ਦਾ ਮੁਖੀ ਭਾਵੇਂ ਮਨੁੱਖ ਹੀ ਹੁੰਦਾ ਹੈ, ਪਰ ਉਸ ਦੀ ਪਤਨੀ ਪਰਿਵਾਰ ਦੀ ਵਾਗਡੋਰ ਆਪਣੇ ਹੱਥ ਵਿੱਚ ਰੱਖ ਕੇ ਸਹਾਇਤਾ ਕਰਦੀ ਹੁੰਦੀ ਹੈ। ਜਿਨ੍ਹਾਂ ਘਰਾਂ ਵਿੱਚ ਇਸ ਤਰ੍ਹਾਂ ਦੀਆਂ ਸਮਝ ਵਾਲੀਆਂ ਪਤਨੀਆਂ ਦੀ ਘਾਟ ਹੋ ਜਾਵੇ, ਉਹੀ ਪਰਿਵਾਰ ਪਛੜ ਜਾਂਦੇ ਨੇ। ਉੱਥੇ ਪਤੀ ਦੀ ਯੋਗਤਾ ਕੰਮ ਨਹੀਂ ਆਉਂਦੀ। ਇਹ ਲਿਖਤ ਮੇਰੀ ਹੁਣ ਤੱਕ ਦੀ ਜ਼ਿੰਦਗੀ ਦੇ ਸਫ਼ਰ ਦਾ ਮੁਲਾਂਕਣ ਹੀ ਹੋਣ ਕਰਕੇ ਮੈਂ ਇੱਥੇ ਆਪਣੇ ਪਰਿਵਾਰ ਬਾਰੇ ਲਿਖ ਰਿਹਾ ਹਾਂ। ਮੇਰੀ ਹੁਣ ਤੱਕ ਦੀ ਜ਼ਿੰਦਗੀ ਦੋ ਸਮੱਸਿਆਵਾਂ ਤੋਂ ਬਗੈਰ ਬਹੁਤ ਹੀ ਸੋਹਣੀ ਗੁਜ਼ਰੀ, ਜਿਸ ਨੂੰ ਸਫਲ ਜ਼ਿੰਦਗੀ ਵੀ ਕਿਹਾ ਜਾ ਸਕਦਾ ਹੈ। ਅੱਜ ਤੱਕ ਕਿਸੇ ਦੀ ਜ਼ਿੰਦਗੀ ਐਸੀ ਨਹੀਂ ਗੁਜ਼ਰੀ ਹੋਵੇਗੀ ਜਿਸ ਵਿੱਚ ਮੁਸ਼ਕਲਾਂ, ਸਮੱਸਿਆਵਾਂ ਨਾ ਆਈਆਂ ਹੋਣਗੀਆਂ। ਜ਼ਿੰਦਗੀ ਵਿੱਚ ਦੁੱਖ, ਸੁੱਖ, ਮੁਸ਼ਕਲਾਂ ਤੇ ਸਮੱਸਿਆਵਾਂ ਦਾ ਆਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਦੁੱਖਾਂ ਵਿਹੂਣੀ ਜ਼ਿੰਦਗੀ ਅਧੂਰੀ ਜ਼ਿੰਦਗੀ ਹੁੰਦੀ ਹੈ। ਹੁਣ ਤੱਕ ਕੋਈ ਐਸੀ ਜ਼ਿੰਦਗੀ ਵੀ ਨਹੀਂ ਗੁਜ਼ਰੀ ਹੋਵੇਗੀ ਜਿਸ ਵਿੱਚ ਆਈਆਂ ਸਾਰੀਆਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ ਹੋਣ। ਮੇਰੀ ਉਮਰ 1946 ਈਸਵੀ ਵਿੱਚ 12 ਕੁ ਸਾਲ ਦੀ ਸੀ, ਜਦੋਂ ਮੇਰੇ ਪਿਤਾ ਜੀ ਸੰਤਾ ਸਿੰਘ ਦੂਸਰੀ ਆਲਮੀ ਜੰਗ ਖਤਮ ਹੋਣ ਤੋਂ ਮਗਰੋਂ 1946 ਨੂੰ ਫੌਜ ਵਿੱਚੋਂ ਪੈਨਸ਼ਨ ਲੈ ਕੇ ਆ ਗਏ ਸਨ। ਉਹਨਾਂ ਦੇ ਆਇਆਂ ਤੋਂ ਮਗਰੋਂ ਮੇਰੀ ਮਾਈ ਚਿੰਤ ਕੌਰ ਬਿਮਾਰ ਰਹਿਣ ਲੱਗ ਪਈ ਤੇ 20 ਜੂਨ 1947 ਨੂੰ ਸੁਰਗਵਾਸ ਹੋ ਗਈ ਸੀ। ਮੇਰੀ ਹੋਰ ਕੋਈ ਚਾਚੀ, ਤਾਈ, ਭੂਆ ਜਾਂ ਭੈਣ ਨਾ ਹੋਣ ਕਰਕੇ ਰੋਟੀ ਪਕਾਉਣ ਦੀ ਮੁਸ਼ਕਲ ਆ ਗਈ, ਜਿਸ ਕਰਕੇ ਪਹਿਲੋਂ ਪਿਤਾ ਨੇ ਰੋਟੀ ਪਕਾਉਣੀ ਆਪ ਸਿੱਖ ਲਈ। ਮਗਰੋਂ ਮੈਨੂੰ ਵੀ ਆਟਾ ਛਾਣ ਕੇ ਪਾਣੀ ਪਾ ਕੇ ਗੁੰਨ੍ਹਣਾ ਤੇ ਫਿਰ ਪੇੜੇ ਬਣਾ ਕੇ ਰੋਟੀਆਂ ਵੇਲ ਕੇ ਤਵੇ ਉੱਤੇ ਪਕਾ ਕੇ ਪਿਤਾ ਨੇ ਸਿਖਾ ਦਿੱਤੀਆਂ ਸਨ। ਮੈਂ ਮਾਪਿਆਂ ਦਾ ਵੱਡਾ ਪੁੱਤ ਹੋਣ ਕਰਕੇ ਮੇਰਾ ਵਿਆਹ 17 ਫੱਗਣ ਭਾਵ 1953 ਦੇ ਸ਼ੁਰੂ ਵਿੱਚ ਹੋਇਆ ਸੀ। ਵਿਆਹ ਤੋਂ ਅਗਲੇ ਦਿਨ ਉਹਨਾਂ ਦਿਨਾਂ ਦੇ ਰਿਵਾਜ ਮੁਤਾਬਕ ਮੇਰੀ ਪਤਨੀ ਬਲਵੰਤ ਕੌਰ ਆਪਣੇ ਪੇਕੇ ਘਰ ਸੁਨੜੀ ਚਲੀ ਗਈ ਤੇ ਮੈਂ 4 ਸਤੰਬਰ 1953 ਨੂੰ ਫੌਜ ਵਿੱਚ ਜਲੰਧਰ ਛਾਉਣੀ ਵਿਖੇ ਭਰਤੀ ਹੋ ਕੇ ਮੇਰਠ ਛਾਉਣੀ ਚਲਾ ਗਿਆ ਸੀ।
ਸਾਲ 1954 ਵਿੱਚ ਪਹਿਲੋਂ ਮੈਂ 20 ਦਿਨਾਂ ਦੀ ਰਿਕਰੂਟੀ ਸਮੇਂ ਤੇ ਫਿਰ 10 ਦਿਨਾਂ ਦੀ ਛੁੱਟੀ ਆਇਆ ਸੀ। ਦੋਨੋਂ ਵਾਰ ਮੇਰੀ ਪਤਨੀ ਛੁੱਟੀ ਮਿਲਣ ਤੋਂ ਕੁਝ ਕੁ ਦਿਨ ਹੀ ਪਹਿਲੋਂ ਮੁਕਲਾਵੇ ਅਤੇ ਫਿਰ ਦੂਸਰੀ ਵਾਰ ਆਈ ਸੀ, ਜਿਸ ਕਰਕੇ ਅਸੀਂ ਇੱਕ ਦੂਸਰੇ ਦੇ ਚੰਗੀ ਤਰ੍ਹਾਂ ਵਾਕਫ ਨਹੀਂ ਹੋ ਸਕੇ ਸੀ। ਫਿਰ 1955 ਦੇ ਅੰਤ ਵਿੱਚ ਮੈਂ ਪਹਿਲੀ 2 ਮਹੀਨੇ ਦੀ ਛੁੱਟੀ ਆਇਆ ਸੀ ਤਾਂ ਕੀ ਦੇਖਦਾ ਕਿ ਪਤਨੀ ਤਾਂ ਬਹੁਤ ਜ਼ਿੱਦੀ ਤੇ ਵਹਿਮਾਂ ਭਰਮਾਂ ਵਾਲੇ ਸੁਭਾਅ ਦੀ ਮਾਲਕ ਹੈ। ਇਹ ਪਾਂਡਿਆਂ ਹੱਥਾਂ ਦੀਆਂ ਰੇਖਾਂ ਦੇਖ ਕੇ ਕਿਸਮਤ ਦੱਸਣ ਵਾਲਿਆਂ ਨੂੰ ਹੱਥ ਦਿਖਾਉਂਦੀ ਰਹਿੰਦੀ ਹੈ। ਪਿਤਾ ਤੇ ਮੈਨੂੰ ਪੁੱਛੇ ਬਗੈਰ ਸਾਰੇ ਗੁਆਂਢੀਆਂ ਦੇ ਘਰਾਂ ਵਿੱਚ ਨਵੀਂ ਵਿਆਹੀ ਹੋ ਕੇ ਵੀ ਚਲੀ ਜਾਂਦੀ ਰਹੀ ਹੈ। ਅਸਲ ਵਿੱਚ ਜੇ ਕਿਸੇ ਨਵੀਂ ਵਿਆਹੁਤਾ ਲੜਕੀ ਦੀ ਸੱਸ ਰਾਜ਼ੀ ਖੁਸ਼ੀ ਨਾ ਹੋਵੇ ਤਾਂ ਉਸ ਦਾ ਫਰਜ਼ ਬਣ ਜਾਂਦਾ ਹੈ ਕਿ ਸਹੁਰੇ ਜਾਂ ਵਿਚੋਲਿਆਂ ਨੂੰ ਪੁੱਛੇ ਕਿ ਇਸ ਪਰਿਵਾਰ ਦੀ ਕਿਸ ਕਿਸ ਘਰ ਪਰਿਵਾਰ ਨਾਲ ਨੇੜਤਾ ਤੇ ਪਰਿਵਾਰ ਦੀ ਸਾਂਝ ਹੈ, ਤੇ ਫਿਰ ਉਸੇ ਤਰ੍ਹਾਂ ਪਤਾ ਕਰਕੇ ਸਾਂਝ ਵਧਾਵੇ, ਕਿਉਂਕਿ ਸਾਰੇ ਗੁਆਂਢੀ ਇੱਕੋ ਜਿਹੇ ਨਹੀਂ ਹੁੰਦੇ। ਮਾਪਿਆਂ ਦੀ ਚੰਗੀ ਤਰ੍ਹਾਂ ਚੰਡੀ ਹੋਣ ਨਾ ਕਰਕੇ, ਗੁਸੈਲੀ ਤੇ ਜ਼ਿਆਦਾ ਬੋਲਣ ਵਾਲਾ ਸੁਭਾਅ ਹੋਣ ਕਰਕੇ ਮੈਂ ਬਲਵੰਤ ਤੋਂ ਦੁਖੀ ਤਾਂ ਜ਼ਰੂਰ ਹੋਇਆ, ਪਰ ਝਿੜਕਣਾ ਤੇ ਹਿੰਸਕ ਹੋਣਾ ਮੇਰੇ ਸੁਭਾਅ ਦਾ ਹਿੱਸਾ ਨਾ ਹੋਣ ਕਰਕੇ ਮੈਂ ਮੂੰਹੋਂ ਕੁਛ ਨਾ ਕਿਹਾ ਤੇ ਸੋਚਿਆ ਆਪੇ ਠੀਕ ਹੋ ਜਾਵੇਗੀ। ਪਰ ਪੂਰੀ ਛੁੱਟੀ ਕੱਟੇ ਬਗੈਰ ਮੈਂ ਦੁਖੀ ਹਾਲਤ ਵਿੱਚ ਪਹਿਲੀ ਛੁੱਟੀ ਹੀ ਪੂਰੀ ਨਾ ਕੱਟ ਕੇ ਸਗੋਂ ਕਾਫੀ ਦਿਨ ਪਹਿਲੋਂ ਹੀ ਜਾਣ ਬੁੱਝ ਕੇ ਇਹ ਕਹਿ ਕੇ ਪਲਟਨ ਵਿੱਚ ਸੱਚਮੁੱਚ ਮੁੜ ਗਿਆ ਸੀ ਕਿ ਛੁੱਟੀ ਮੁੱਕ ਗਈ ਹੈ। ਉਸ ਵੇਲੇ ਕਾਲਮਾ ਪਿੰਡ, ਜਿੱਥੇ ਮੇਰਾ ਪੱਕਾ ਪਿੰਡ ਤੇ ਘਰ ਸੀ, ਪੈਪਸੂ ਦਾ ਹਿੱਸਾ ਸੀ ਤੇ ਪੈਪਸੂ ਪੰਜਾਬ ਤੋਂ ਵੱਖਰਾ ਸੂਬਾ ਹੋਣ ਕਰਕੇ ਕਈ ਕਈ ਪਿੰਡਾਂ ਨੂੰ ਮਿਲਾ ਕੇ ਇੱਕ ਵੱਡੀ ਪੰਚਾਇਤ ਹੁੰਦੀ ਸੀ। ਜਿਵੇਂ ਪਿੰਡ ਕਾਲਮਾ, ਖੁਸਰੋਪੁਰ, ਨਿਦੋਕੀ, ਬੜਿਆਲ, ਬਿਗਲੀ, ਕੋਲਪੁਰ, ਅਈਆ ਅਤੇ ਭਾਨਾ ਕੁੱਲ ਮਿਲਾ ਕੇ 9 ਪਿੰਡਾਂ ਦੀ ਇੱਕ ਵੱਡੀ ਤੇ ਸਾਂਝੀ ਪੰਚਾਇਤ ਹੁੰਦੀ ਸੀ ਤੇ ਪਿਤਾ ਜੀ ਸਾਂਝੀ ਤੇ ਵੱਡੀ ਪੰਚਾਇਤ ਦੇ 3 ਵਾਰ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਂਦੇ ਰਹੇ ਸਨ। ਇਸ ਕਰਕੇ ਪਿਤਾ ਜੀ ਆਪਣੀ ਨੂੰਹ ਬਲਵੰਤ ਕੌਰ ਨੂੰ ਸਮਝ ਤੋਂ ਕੰਮ ਲੈਣ ਵਾਸਤੇ ਕਹਿੰਦੇ ਰਹੇ ਸੀ, ਪਰ ਗੁੱਸੈਲੀ, ਜ਼ਿੱਦੀ ਤੇ ਬੜਬੋਲੀ ਨੂੰਹ ਸਮਝਣ ਦੀ ਥਾਂ ਗੁੱਸਾ ਕਰਕੇ ਪਿਤਾ ਨਾਲ ਲੜ ਪੈਂਦੀ ਤੇ ਦਿਉਰਾਣੀ ਗੁਰਦੀਪ ਕੌਰ ਨਾਲ ਤਾਂ ਗੁੱਥਮ ਗੁੱਥਾ ਯਾਨੀ ਹੇਠ ਉੱਤੇ ਹੋ ਜਾਂਦੀ। ਇਹੋ ਮੈਂ ਸੁਣਦਾ ਰਿਹਾ ਸੀ ਤੇ ਉਹ ਸੋਚਦੀ ਸੀ ਕਿ ਸਹੁਰਾ ਕਿਤੇ ਆਪਣੇ ਪੁੱਤਰ ਨੂੰ ਨਾ ਦੱਸ ਦੇਵੇ। ਉਸ ਤੋਂ ਪਹਿਲੋਂ ਮੈਨੂੰ ਅਗਲੀ ਛੁੱਟੀ ਆਉਂਦੇ ਨੂੰ ਆਪ ਵਿਗਾੜਨ ਲੱਗ ਪੈਂਦੀ ਕਿ ਪਿਤਾ ਨਾਲ ਕੋਈ ਗੱਲ ਨਹੀਂ ਕਰਨੀ ਤੇ ਨਾ ਹੀ ਉਸ ਦੀ ਕੋਈ ਗੱਲ ਸੁਣਨੀ ਹੈ, ਤੇ ਆਪ ਸੱਚੀ ਹੋਣ ਯਾਨੀ ਬਣਨ ਵਾਸਤੇ ਵੱਡੀਆਂ ਵੱਡੀਆਂ ਹੋਈਆਂ ਤੇ ਕੀਤੀਆਂ ਗਲਤੀਆਂ ਦਾ ਰੂਪ ਛੋਟਾ ਬਣਾ ਕੇ ਥੋੜ੍ਹਾ ਥੋੜ੍ਹਾ ਉਸ ਗਲਤੀ ਦਾ ਹਿੱਸਾ ਮੈਨੂੰ ਛੁੱਟੀ ਆਏ ਨੂੰ ਦੱਸ ਵੀ ਦਿੰਦੀ ਸੀ। ਪਿਤਾ ਨਾਲ ਬੋਲਣ ਤੋਂ ਇਕੱਲਾ ਹਟਾਉਂਦੀ ਨਹੀਂ ਸੀ, ਸਗੋਂ ਬਣਾਉਟੀ ਗੱਲਾਂ ਬਣਾ ਕੇ ਉਸ ਨਾਲ ਲੜਾਉਣ ਯਾਨੀ ਹੱਥੋਂ ਪਾਈ ਕਰਾਉਣ ਤੱਕ ਵੀ ਚਲੀ ਜਾਂਦੀ ਸੀ। ਇਹ ਸਿਰਫ ਇਸ ਕਰਕੇ ਸੀ ਕਿ ਆਪਣੀਆਂ ਗਲਤੀਆਂ ਯਾਨੀ ਕਸੂਰਾਂ ਉੱਪਰ ਪਰਦਾ ਪਾਉਣਾ, ਤਾਂ ਕਿ ਮੈਂ ਪਿਤਾ ਕੋਲੋਂ ਕੋਈ ਬਲਵੰਤ ਕੌਰ ਉਰਫ ਬੰਤੀ ਕੋਲੋਂ ਹੋਇਆ ਕਸੂਰ ਨਾ ਸੁਣ ਲਵਾਂ। ਗੁਰਦੀਪ ਕੌਰ ਨਾਲ ਲੜਦੇ ਸਮੇਂ ਦੋਨੋਂ ਹੀ ਆਪਸ ਵਿੱਚ ਇੱਕ ਦੂਜੇ ਨੂੰ ਗੰਦ ਬਕਦੀਆਂ, ਵੱਡੇ ਵੱਡੇ ਦੋਸ਼ ਲਾਉਂਦੀਆਂ, ਹੱਥੋਂ ਪਾਈ ਹੁੰਦੀਆਂ ਨੂੰ ਸਾਰੇ ਗੁਆਂਢੀ ਦੇਖ ਕੇ ਹੈਰਾਨ ਹੋ ਜਾਂਦੇ ਸਨ। ਛੁੱਟੀ ਆਏ ਸਮੇਂ ਕੋਲ ਲਿਆਂਦੇ ਤਨਖਾਹ ਦੇ ਨਗਦ ਪੈਸੇ ਇੱਕ ਦੋ ਵਾਰ ਤਾਂ ਪਹਿਲੋਂ ਪਹਿਲ ਮੈਂ ਪਿਤਾ ਜੀ ਨੂੰ ਫੜਾਏ ਹੀ ਨਹੀਂ, ਸਗੋਂ ਉਸ ਦੇ ਪੈਰਾਂ ਵਿੱਚ ਹੀ ਰੱਖਦਾ ਰਿਹਾ।
ਤੀਸਰੀ ਕੁ ਵਾਰੀ ਪਿਤਾ ਨੇ ਪੈਸੇ ਆਪਣੇ ਪੈਰਾਂ ਵਿੱਚੋਂ ਉਠਾਏ ਜ਼ਰੂਰ, ਪਰ ਕਹਿ ਦਿੱਤਾ, ਪੁੱਤਰ ਆਹ ਪੈਸੇ ਵਾਪਸ ਲੈ ਲੈ, ਅੱਜ ਤੋਂ ਬਾਅਦ ਹਮੇਸ਼ਾ ਵਾਸਤੇ ਪੈਸੇ ਬਲਵੰਤ ਕੌਰ ਉਰਫ ਬੰਤੀ ਨੂੰ ਹੀ ਫੜਾਇਆ ਕਰਨੇ ਨੇ। ਤਦ ਮੈਂ ਉਹ ਪੈਸੇ ਫੜ ਕੇ ਬੰਤੀ ਨੂੰ ਫੜਾ ਦਿੱਤੇ ਤੇ ਸਦਾ ਵਾਸਤੇ ਫਿਰ ਲਿਆਂਦੇ ਪੈਸੇ ਪਤਨੀ ਨੂੰ ਹੀ ਫੜਾਉਂਦਾ ਰਿਹਾ। ਇੱਕ ਸਾਲ ਵਿੱਚੋਂ 10 ਮਹੀਨੇ ਮੈਂ ਪਲਟਨ ਵਿੱਚ ਤੇ 2 ਮਹੀਨੇ ਘਰ ਛੁੱਟੀ ਆਉਂਦਾ ਸੀ। 10 ਮਹੀਨੇ ਪਲਟਨ ਵਿੱਚ ਸੱਚਮੁੱਚ ਮੇਰਾ ਕਿਸੇ ਨਾਲ ਵੀ ਲੜਾਈ ਝਗੜਾ, ਬਲਕਿ ਕੋਈ ਥੋੜ੍ਹਾ ਜਿਹਾ ਗੁੱਸਾ ਗਿਲਾ ਵੀ ਨਹੀਂ ਹੁੰਦਾ ਸੀ, ਪਰ ਮੈਨੂੰ 2 ਮਹੀਨੇ ਦੀ ਛੁੱਟੀ ਕੱਟਣੀ ਔਖੀ ਹੋ ਜਾਂਦੀ ਸੀ। ਇੱਕ ਕਹਾਵਤ ਵਾਂਗੂ ਮੇਰਾ ਸਿਰ ਉਖਲੀ ਵਿੱਚ ਰੱਖੇ ਵਾਂਗੂ ਹੁੰਦਾ ਸੀ ਤੇ ਪਤਨੀ ਭਾਰਾ ਸਾਰਾ ਮੋਹਲਾ ਮੇਰੇ ਸਿਰ ਵਿੱਚ ਮਾਰਦੀ ਹੀ ਰਹਿੰਦੀ ਸੀ। ਮੈਂ ਛੁੱਟੀ ਮੁੱਕੀ ਤੋਂ ਰੱਬ ਦਾ ਸ਼ੁਕਰ ਮਨਾਉਂਦਾ ਹੁੰਦਾ ਸੀ। ਮੈਨੂੰ ਘਰੋਂ ਸਾਰੀਆਂ ਚਿੱਠੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਰਹਿੰਦੀਆਂ ਸੀ ਕਿ ਮੇਰੇ ਨਾਲ ਫਲਾਨਾ ਲੜ ਪਿਆ। ਪਤੀ ਪਤਨੀ ਦਾ ਪਿਆਰ ਦਾ ਰਿਸ਼ਤਾ। ਪਤੀ ਪਤਨੀ ਦਾ ਰਿਸ਼ਤਾ ਖੂਨ ਦਾ ਨਾ ਹੋ ਕੇ ਬਹੁਤ ਡੂੰਘੇ ਪਿਆਰ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਇਸ ਰਿਸ਼ਤੇ ਦੇ ਬਣਨ ਵੇਲੇ ਦੋ ਰੂਹਾਂ ਨੇ ਆਪਸ ਵਿੱਚ ਅਣਜਾਣ ਹੋ ਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਸ ਨੂੰ ਪਰਮਾਤਮਾ ਦਾ ਰੂਪ ਮੰਨ ਕੇ ਅੱਗੇ ਬੈਠ ਕੇ ਪ੍ਰਣ ਲਿਆ, ਯਾਨੀ ਐਦ ਲਿਆ ਹੁੰਦਾ ਹੈ ਕਿ ਅਸੀਂ ਪਤੀ ਪਤਨੀ ਦੇ ਰੂਪ ਵਿੱਚ ਇੱਕ ਦੂਜੇ ਲਈ ਜੀਵਾਂਗੇ ਅਤੇ ਇੱਕ ਦੂਜੇ ਦੇ ਹਿੱਤਾਂ ਦੀ ਰਾਖੀ ਕਰਦੇ ਹੋਏ ਜ਼ਿੰਦਗੀ ਦੇ ਅੰਤਿਮ ਪਲਾਂ ਤੱਕ ਵੀ ਸਾਥ ਨਹੀਂ ਛੱਡਾਂਗੇ ਤੇ ਵਿਸ਼ਵਾਸ ਨੂੰ ਕਾਇਮ ਰੱਖਾਂਗੇ। ਜੋ ਇਸ ਐਦ ਨੂੰ ਨਹੀਂ ਨਿਭਾ ਸਕਦਾ, ਉਸ ਦਾ ਫਰਜ਼ ਬਣ ਜਾਂਦਾ ਕਿ ਇਸ ਤਰ੍ਹਾਂ ਦੇ ਵਿਆਹ ਬੰਧਨ ਵਿੱਚ ਨਾ ਬੱਝੇ, ਸਗੋਂ ਵਾਰ-ਵਾਰ ਲਵ ਮੈਰਿਜ ਕਰਾਉਂਦਾ ਰਹੇ, ਟੁੱਟਦਾ ਤੇ ਜੁੜਦਾ ਰਹੇ। ਵਿਆਹ ਬੰਧਨ ਤਾਂ ਅਨੁਸ਼ਾਸਨ ਤੇ ਨੈਤਿਕਤਾ ਦੇ ਨਾਲ ਹੀ ਕਾਇਮ ਰੱਖਿਆ ਜਾ ਸਕਦਾ ਹੈ। ਅਸਲ ਵਿੱਚ ਵਿਆਹ ਬੰਧਨ ਵਿੱਚ ਇੱਕ ਅਹਿਦ, ਪ੍ਰਣ ਜਾਂ ਵਾਅਦਾ ਹੀ ਤਾਂ ਹੁੰਦਾ ਹੈ, ਜਿਸ ਨੂੰ ਨਿਭਾਉਣਾ ਜ਼ਰੂਰੀ ਹੈ। ਬਲਵੰਤ ਕੌਰ ਉਰਫ ਬੰਤੀ ਇਸ ਤਰ੍ਹਾਂ ਦੀ ਹੀ ਕਿਉਂ ਨਹੀਂ ਬਣ ਸਕੀ? ਮੇਰੀ ਸੋਚ ਜਦੋਂ ਇਹ ਸੋਚਦੀ ਹੈ ਤਾਂ ਪੁਣ ਛਾਣ ਕਰਨ ਤੇ ਮੈਂ ਇਸ ਨਤੀਜੇ ਤੇ ਪਹੁੰਚਦਾ ਹਾਂ ਕਿ ਇਸ ਦਾ ਪਿਤਾ ਗੁਰਬਚਨ ਸਿੰਘ ਉਰਫ ਮਹਾਨੰਦ ਸਾਦਾ ਤੇ ਭਲਾ ਲੋਕ ਸੀ। ਮਾਂ ਨੇ ਇਸ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ ਤੇ ਨਾ ਹੀ ਚੰਡਿਆ। ਵਿਆਹ ਤੋਂ ਮਗਰੋਂ ਇਹ ਮੇਰੇ ਤੇ ਪਿਤਾ ਤੇ ਵਿਚੋਲਿਆਂ ਦੇ ਕਹਿਣੇ ਨਹੀਂ ਲੱਗ ਸਕੀ ਤੇ ਮਰਜ਼ੀ ਦੀ ਮਾਲਕੀ ਬਣੀ ਰਹੀ। ਵਿਗਾੜਨ ਵਾਲੀ ਗੁਆਂਢਣ ਦੇ ਹੱਥਾਂ ਉੱਤੇ ਚੜ੍ਹੀ ਰਹੀ, ਜਿਸ ਕਰਕੇ ਇਸ ਨੇ ਮੇਰੇ ਘੱਟ ਪਰ ਆਪਣੀ ਬੇੜੀ ਦੇ ਵਿੱਚ ਭਾਰੇ ਪੱਥਰ ਰੱਖ ਕੇ ਜ਼ਿੰਦਗੀ ਖਰਾਬ ਕਰ ਲਈ, ਜਿਸ ਦੀ ਤੰਗੀ ਮੈਨੂੰ ਵੀ ਝੱਲਣੀ ਪੈ ਰਹੀ ਹੈ। ਔਲਾਦ ਉੱਪਰ ਵੀ ਕਾਫੀ ਮਾੜਾ ਅਸਰ ਪੈ ਚੁੱਕਿਆ ਹੈ। ਜੇ ਇਹ ਇਸ ਤਰ੍ਹਾਂ ਨਾ ਕਰਦੀ ਤਾਂ ਮੈਂ ਵੀ ਤੰਗ ਨਾ ਹੁੰਦਾ ਅਤੇ ਔਲਾਦ ਇਸ ਤੋਂ ਵੀ ਹੋਰ ਵੱਧ ਸੋਨੇ ਵਰਗੀ ਹੁੰਦੀ। ਪਰਿਵਾਰ ਇਸ ਤੋਂ ਵੀ ਹੋਰ ਵਧੇਰੇ ਕਿਤੇ ਤਰੱਕੀ ਕਰਦਾ, ਆਪ ਵੀ ਨੇਕ ਬਣੀ ਰਹਿ ਕੇ ਸੁੱਖ ਭੋਗਦੀ ਤੇ ਪਰਿਵਾਰ ਨੂੰ ਵੀ ਸੁਖੀ ਰੱਖਦੀ, ਪਰ ਹੋਇਆ ਇਸ ਤੇ ਉਲਟ ਹੈ। ਮੈਂ ਇਸ ਲਿਖਤ ਵਿੱਚ ਪਤਨੀ ਦੀ ਆਲੋਚਨਾ ਜੋ ਲਿਖੀ ਹੈ ਤੇ ਅੱਗੇ ਜਾ ਕੇ ਹੈ, ਉਹ ਇਸ ਗੁੱਸੇ ਵਿੱਚ ਨਹੀਂ ਕੀਤੀ ਕਿ ਉਸਨੇ ਹੁਣ ਤੱਕ ਵੀ ਮੇਰੇ ਨਾਲ ਪਤੀ ਵਾਲਾ ਚੰਗਾ ਸਲੂਕ ਨਹੀਂ ਕੀਤਾ, ਪਰ ਇਹ ਆਲੋਚਨਾ ਨਹੀਂ, ਸਗੋਂ ਹੁਣ ਤੱਕ ਦੀ ਮੇਰੀ ਜ਼ਿੰਦਗੀ ਦੇ ਸਫ਼ਰ ਦਾ ਮੁਲਾਂਕਣ ਹੈ। ਇਸ ਦਾ ਰੂਪ ਇੱਥੇ ਆਲੋਚਨਾ ਵਾਲਾ ਹੈ। ਪਤਨੀ ਨੇ ਤੇ ਮੇਰੀ ਪਤਨੀ ਹੀ ਰਹਿਣਾ ਹੈ। ਭਾਵੇਂ ਅਸੀਂ 1987 ਈਸਵੀ ਤੋਂ ਮਗਰੋਂ ਹੁਣ ਤੱਕ 30 ਸਾਲਾਂ ਤੋਂ ਮੋਢੇ ਨਾਲ ਮੋਢਾ ਜੋੜ ਕੇ ਹੀ ਚੱਲਣਾ ਹੈ, ਸਗੋਂ ਵੱਖ-ਵੱਖ ਪੁੱਤਰਾਂ ਨਾਲ ਰਹਿ ਰਹੇ ਹਾਂ। ਫਰਕ ਸਿਰਫ ਇਹ ਹੈ ਕਿ ਪਤਨੀ ਨਾਲ ਜਦੋਂ ਇਹੋ ਜਿਹੇ ਸਬੰਧ ਬਣ ਜਾਂਦੇ ਹਨ ਤਾਂ ਸੱਚ ਬੋਲਣ ਤੇ ਅੱਗ ਦਾ ਭਾਂਬੜ ਬਣ ਜਾਂਦਾ ਹੈ ਤੇ ਝੂਠ ਬੋਲਿਆ ਵੈਸੇ ਵੀ ਠੀਕ ਨਹੀਂ ਹੁੰਦਾ ਤੇ ਪਾਪ ਵੀ ਹੈ। ਇੱਥੇ ਮੈਂ ਇਹ ਦੱਸ ਰਿਹਾ ਹਾਂ ਕਿ ਉਹ ਐਸੀ ਸਮੱਸਿਆ ਬਣ ਚੁੱਕੀ ਹੈ ਜਿਹੜੀ ਅੰਤ ਤੱਕ ਸੁਲਝਣ ਦੀ ਉਮੀਦ ਨਹੀਂ ਹੈ।
ਭਾਵ ਇਹ ਸਮੱਸਿਆ ਜ਼ਿੰਦਗੀ ਦੇ ਅੰਤ ਸਮੇਂ ਤੱਕ ਹੀ ਉਲਝੀ ਰਹਿਣੀ ਹੈ। ਵੈਸੇ ਵਿਦਵਾਨ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਹਰ ਮਸਲੇ ਦਾ ਹੱਲ ਉਸ ਦੇ ਨੇੜੇ ਹੀ ਹੁੰਦਾ ਹੈ, ਪਰ ਜਿੱਥੇ ਜ਼ਿੱਦੀ ਆਦਤ ਹੋਵੇ ਉੱਥੋਂ ਨੇੜੇ ਤੋਂ ਹੱਲ ਉੱਠ ਕੇ ਦੂਰ ਚਲਿਆ ਜਾਂਦਾ ਹੈ। ਜਦੋਂ ਮੇਰੇ ਪੁੱਤਰ ਸੈਨਿਕ ਸਕੂਲ ਕਪੂਰਥਲਾ ਵਿੱਚ ਦਾਖਲ ਹੋਣੋਂ ਰਹਿ ਗਏ ਸੀ। ਕਪੂਰਥਲਾ ਵਿਖੇ ਮਹਾਰਾਜੇ ਦੇ ਮਹੱਲਾਂ ਵਿੱਚ ਜਦੋਂ 1962-63 ਈਸਵੀ ਵੇਲੇ ਸੈਨਿਕ ਸਕੂਲ ਖੁੱਲ੍ਹਿਆ ਤਾਂ ਮੈਂ ਰਜੌਰੀ ਤੋਂ 2 ਮਹੀਨੇ ਦੀ ਛੁੱਟੀ ਲੈ ਕੇ ਆਇਆ ਤੇ ਪਤਨੀ ਨਾਲ ਸਲਾਹ ਕਰਕੇ ਤੇ ਸੈਨਿਕ ਸਕੂਲ ਤੋਂ ਮਨਜ਼ੂਰੀ ਲੈ ਕੇ ਪੁੱਤਰਾਂ ਦੇ ਸਰਟੀਫਿਕੇਟ ਸਕੂਲ ਤੋਂ ਲੈ ਕੇ ਪੁੱਤਰਾਂ ਨੂੰ ਨਾਲ ਲੈ ਕੇ ਕਪੂਰਥਲੇ ਜਾਣ ਲੱਗਿਆ ਤਾਂ ਪਤਨੀ ਨੇ ਪੁੱਤਰਾਂ ਨੂੰ ਜਾਣ ਤੋਂ ਪਹਿਲੋਂ ਕਮਰੇ ਦੇ ਅੰਦਰ ਸੱਦ ਕੇ ਅੰਦਰੋਂ ਕੁੰਡਾ ਲਾ ਲਿਆ ਤੇ ਸੈਨਿਕ ਸਕੂਲ ਵਿੱਚ ਦਾਖਲ ਨਹੀਂ ਹੋਣ ਦਿੱਤੇ ਸਨ। ਪਰ ਹੁਣ ਮੇਰੀਆਂ ਨੂੰਹਾਂ ਨੇ ਆਪਣੀ ਧੀ ਤੇ ਪੁੱਤਰਾਂ ਨੂੰ ਕੈਨੇਡਾ ਵਿਖੇ ਹੋਰ ਪੜ੍ਹਾਈ ਕਰਨ ਵਾਸਤੇ ਭੇਜਿਆ। ਕੈਨੇਡਾ ਕਪੂਰਥਲੇ ਤੋਂ ਕਿੰਨਾ ਜ਼ਿਆਦਾ ਦੂਰ ਹੈ। ਮਾਪਿਆਂ ਨੂੰ ਬੱਚਿਆਂ ਦੀ ਪੜ੍ਹਾਈ ਕਲਾ ਵਾਸਤੇ ਔਲਾਦ ਦਾ ਮੋਹ ਤਿਆਗਣਾ ਹੀ ਪੈਂਦਾ ਹੈ। ਉਸ ਤੋਂ ਮਗਰੋਂ ਬਲਵੀਰ ਨੂੰ ਜਦੋਂ ਮੈਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾਖਲ ਕਰਾਉਣਾ ਸੀ, ਉਸ ਵੇਲੇ ਵੀ ਇਸ ਤਰ੍ਹਾਂ ਹੀ ਹੋਇਆ ਸੀ ਕਿ ਮੇਰਾ ਆਪਣੇ ਪੁੱਤਰਾਂ ਵਿੱਚ ਮਾਂ ਨਾਲੋਂ ਘੱਟ ਮੋਹ ਤੇ ਪਿਆਰ ਸੀ। ਮੈਂ ਮੇਰੇ ਵਿਆਹ 1953 ਈਸਵੀ ਤੋਂ ਹੋਣ ਤੋਂ ਪਹਿਲਾਂ ਬਹੁਤ ਹੀ ਮੁਸ਼ਕਲਾਂ ਮੁਸੀਬਤਾਂ ਝੱਲੀਆਂ ਸਨ। ਕਈ ਵਾਰ ਬਿਮਾਰ ਵੀ ਹੋਇਆ ਸੀ। ਫੌਜ ਵਿੱਚ ਭਰਤੀ ਹੋਣ ਤੋਂ ਲੈ ਕੇ ਪੈਨਸ਼ਨ ਆਉਣ ਤੱਕ ਸਾਲ ਦੇ ਜੇ 6 ਹਿੱਸੇ ਕਰੀਏ ਤਾਂ 6ਵਾਂ ਹਿੱਸਾ ਨੌਕਰੀ ਦਾ ਮੈਂ ਘਰ ਵਿੱਚ ਰਿਹਾ ਹੋਵਾਂਗਾ। ਬਾਕੀ ਬਚਪਨ ਵਾਂਗੂ ਇਕਲਾਪੇ ਵਿੱਚ ਹੀ ਗੁਜ਼ਾਰੇ ਸਨ। ਪੈਨਸ਼ਨ ਆ ਕੇ ਮੈਨੂੰ ਪਤਨੀ ਦੇ ਕਲੇਸ਼ ਦਾ ਸਾਹਮਣਾ ਬਹੁਤ ਕਰਨਾ ਪਿਆ ਸੀ। ਮੈਂ ਖੇਤਾਂ ਵਿੱਚ ਖੁਸ਼ ਰਹਿੰਦਾ ਤੇ ਪਰਿਵਾਰ ਵਿੱਚ ਆ ਕੇ ਕਲੇਸ਼ ਦਾ ਸ਼ਿਕਾਰ ਹੋ ਜਾਂਦਾ ਸੀ। ਮੈਂ ਪੈਨਸ਼ਨ ਤਾਂ ਇਸ ਕਰਕੇ ਸਮੇਂ ਤੋਂ ਅੱਗੋਂ ਆਇਆ ਸਾਂ ਕਿ ਸ਼ਾਇਦ ਪਰਿਵਾਰ ਵਿੱਚ ਜਾ ਕੇ ਮੈਂ ਕੋਰਟ ਮਾਰਸ਼ਲ ਦੇ ਗਮ ਤੋਂ ਬਾਹਰ ਆ ਜਾਵਾਂਗਾ। ਮੇਰੀ ਪਤਨੀ ਮੈਨੂੰ ਪਿਆਰ ਕਰਕੇ ਚਿੰਤਾ ਦੇ ਗਮ ਚੋਂ ਬਾਹਰ ਲੈ ਆਵੇਗੀ, ਪਰ ਹੋਇਆ ਉਲਟ। ਮੈਂ ਮਾਨਸਿਕ ਰੋਗੀ ਤੋਂ ਸੱਚਮੁੱਚ ਹੀਨ ਭਾਵਨਾ ਵਿੱਚ ਆ ਕੇ ਵਿਲਕਣ ਲੱਗ ਪਿਆ ਸੀ, ਪਰ ਪਤਨੀ ਇਹ ਸਮਝਦੀ ਸੀ ਕਿ ਮੇਰੇ ਸਿਰ ਉੱਤੇ ਸ਼ਾਇਦ ਕਿਸੇ ਓਪਰੀ ਸ਼ੈ ਯਾਨੀ ਜਿੰਨ ਭੂਤ ਚੁੜੈਲਾਂ ਦਾ ਪਹਿਰਾ ਹੋ ਗਿਆ। ਇਸ ਨੇ ਮੇਰਾ ਤਾਂਤਰਿਕਾਂ ਕੋਲੋਂ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ, ਪਰ ਜੇ ਮੈਨੂੰ ਰਜਵਾਂ ਪਰਿਵਾਰਕ ਪਿਆਰ ਤੇ ਚੰਗਾ ਸਲੂਕ ਮਿਲ ਜਾਂਦਾ ਤਾਂ ਸ਼ਾਇਦ ਠੀਕ ਹੋ ਜਾਂਦਾ। 1987 ਈਸਵੀ ਤੱਕ ਪੁੱਤਰ ਗੱਭਰੂ ਹੋ ਕੇ ਦੋ ਵਿਆਹੇ ਵੀ ਗਏ ਸਨ। ਤਦ ਬੰਤੀ ਨੇ ਪੁੱਤਰਾਂ ਨੂੰ ਮੋਹਰੇ ਕਰਕੇ ਮੇਰੀ ਪੁੱਛ-ਗਿੱਛ ਹੋਰ ਘੱਟ ਕਰ ਦਿੱਤੀ ਸੀ। ਘਰ ਪਰਿਵਾਰ ਦੇ ਹਰ ਕੰਮ 'ਚ ਮੇਰੀ ਸਲਾਹ ਲੈਣੀ ਵੀ ਬੰਦ ਹੋ ਕੇ ਮੇਰੀ ਕਦਰ ਹੋਰ ਘਟ ਗਈ ਸੀ। ਹੁਣ ਮੈਂ ਪਰਿਵਾਰ ਦਾ ਮੁਖੀ ਨਾ ਰਹਿ ਕੇ ਸਿਰਫ ਕਰਿੰਦਾ ਹੀ ਰਹਿ ਗਿਆ ਸੀ, ਜਿਸ ਕਰਕੇ ਮੈਨੂੰ ਖੇਤੀਬਾੜੀ ਯਾਨੀ ਵਾਹੀ ਛੱਡਣ ਵਾਸਤੇ ਮਜਬੂਰ ਹੋਣਾ ਪਿਆ ਸੀ, ਜਿਸ ਤੋਂ ਮੇਰੇ ਨਾਲ ਜ਼ਿੱਦ ਤੇ ਕਲੇਸ਼ ਹੋਰ ਵਧ ਗਿਆ ਸੀ। ਹੋਣਾ ਇਹ ਚਾਹੀਦਾ ਸੀ ਕਿ ਮੇਰੇ ਨਾਲ ਜ਼ਿੱਦ ਤੇ ਕਲੇਸ਼ ਛੱਡ ਕੇ ਦੁਬਾਰਾ ਬਣਦੀ ਕਦਰ ਕਰਨੀ ਸ਼ੁਰੂ ਕਰ ਦਿੰਦੇ ਤਾਂ ਕੀ ਹੋਇਆ। ਮੈਂ ਪਰਿਵਾਰ ਵਿੱਚ ਪਹਿਲੋਂ ਹੀ ਦੁਖੀ ਹੋਣ ਦੇ ਨਾਲ ਇਕੱਲਾ ਰਹਿ ਗਿਆ ਸੀ। ਪੁੱਤਰ ਵੀ ਮਾਂ ਨਾਲ ਜਾ ਮਿਲੇ ਤੇ ਪੂਰਾ ਪਰਿਵਾਰ ਮੇਰੇ ਵਿਰੁੱਧ ਇੱਕ ਮੁੱਠ ਹੋ ਕੇ ਇਕੱਠੇ ਹੋ ਗਏ ਸੀ ਤੇ ਮੈਂ ਤਣਾਅ ਵਿੱਚ ਚਲਿਆ ਗਿਆ ਸੀ। ਮੇਰੇ ਦੋਵੇਂ ਵੱਡੇ ਪੁੱਤਰ ਨਵੇਂ-ਨਵੇਂ ਨੌਕਰੀ ਉੱਤੇ ਲੱਗੇ ਤੇ ਮੈਨੂੰ ਅਣਗੌਲਿਆਂ ਕਰਕੇ ਤਨਖਾਹ ਮਾਂ ਦੀ ਕਦਰ 'ਚ ਉਸ ਦੇ ਹੱਥ ਉੱਤੇ ਰੱਖਦੇ ਸਨ, ਪਰ ਮੈਂ ਸ਼ੁਰੂ ਤੋਂ ਹੀ ਪੈਨਸ਼ਨ, ਫਸਲ ਦੇ ਪੈਸੇ, ਪਸ਼ੂ ਜਾਂ ਕੋਈ ਰੁੱਖ ਵੇਚਣ ਦੇ ਪੈਸੇ ਬੰਤੀ ਦੇ ਹੱਥ ਉੱਤੇ ਹੀ ਰੱਖਦਾ ਸਾਂ।
ਮੈਂ ਪੁੱਤਰਾਂ ਤੇ ਬੰਤੀ ਨੂੰ ਕਹਿ ਬੈਠਾ ਕਿ ਨਵੀਆਂ ਮਿਲਦੀਆਂ ਪੁੱਤਰਾਂ ਨੂੰ ਤਨਖਾਹਾਂ ਪਹਿਲੋਂ ਜੇ ਮੇਰੇ ਹੱਥ ਉੱਤੇ ਵੀ ਰੱਖ ਕੇ ਵੀ ਜੇ ਮੇਰੀ ਕਦਰ ਕਰਿਆ ਕਰੋ ਤਾਂ ਮੈਨੂੰ ਪੁੱਤਰਾਂ ਦੀਆਂ ਤਨਖਾਹਾਂ ਦਾ ਚਾਅ ਵੀ ਹੋਵੇਗਾ ਤੇ ਮੇਰੀ ਵੀ ਇੰਨੇ ਨਾਲ ਕਦਰ ਹੋ ਜਾਇਆ ਕਰੇਗੀ ਅਤੇ ਤੁਹਾਡੇ ਸਾਹਮਣੇ ਹੀ ਮੈਂ ਉਹ ਪੈਸੇ ਬੰਤੀ ਦੇ ਹੱਥਾਂ ਉੱਤੇ ਰੱਖ ਦਿਆ ਕਰੂੰਗਾ। ਮੈਂ ਵੀ ਆਪਣੇ ਆਏ ਸਾਰੇ ਪੈਸੇ ਬੰਤੀ ਨੂੰ ਹੀ ਫੜਾਉਂਦਾ ਹਾਂ। ਪਰ ਨਾ ਪੁੱਤ ਤੇ ਨਾ ਹੀ ਬੰਤੀ ਮੰਨੀ ਸੀ। ਕਹਿੰਦੇ ਸੀ ਅਸੀਂ ਇਸ ਤਰ੍ਹਾਂ ਨਹੀਂ ਕਰਨਾ। ਤਦ ਮੇਰਾ ਦਿਲ ਪਰਿਵਾਰ ਤੋਂ ਹੋਰ ਖੱਟਾ ਹੋ ਗਿਆ ਸੀ। 1972 ਤੋਂ 1974 ਈਸਵੀ ਤੱਕ ਮੈਂ ਸ਼ਾਹਪੁਰ ਦੇ ਖੇਤਾਂ ਵਿੱਚ ਤੇ ਪਰਿਵਾਰ ਕਾਲਮੀ ਯਾਨੀ ਪਿੰਡ ਵਾਲੇ ਪਹਿਲੇ ਘਰ ਵਿੱਚ ਰਿਹਾ ਸੀ ਤੇ 1974 ਦੇ ਪਹਿਲੇ ਅਪ੍ਰੈਲ ਵਿੱਚ ਪਰਿਵਾਰ ਵੀ ਸ਼ਾਹਪੁਰ ਵਿਖੇ ਆ ਗਿਆ ਸੀ। ਉਸ ਤੋਂ ਮਗਰੋਂ ਮੈਨੂੰ ਤੰਗੀ ਘਟਣ ਦੀ ਥਾਂ ਇਸ ਕਰਕੇ ਵਧ ਗਈ ਸੀ ਕਿ ਬੰਤੀ ਦਾ ਸੁਭਾਅ ਕਲੇਸ਼ੀ ਹੋਣ ਕਰਕੇ ਇਸ ਨੂੰ ਕਲੇਸ਼ ਕਰਨ ਦਾ ਸਾਰਾ ਜ਼ੋਰ ਗੁਰਦੀਪ ਕੌਰ ਉਰਫ ਦੀਪੋ ਦਿਉਰਾਣੀ ਤੇ ਗੁਆਂਢਣਾਂ ਨਾਲ ਲੜ ਕੇ ਢਿੱਡ ਹੌਲਾ ਹੋ ਜਾਂਦਾ ਸੀ ਤੇ ਮੈਂ ਦੂਰ ਹੋਣ ਕਰਕੇ ਬਚ ਜਾਂਦਾ ਸੀ। ਪਰ ਸ਼ਾਹਪੁਰ ਖੇਤਾਂ ਵਿੱਚ ਆਉਣ ਕਰਕੇ ਅਤੇ ਖੇਤਾਂ ਤੋਂ ਸ਼ਾਹਪੁਰ ਪਿੰਡ ਵੀ ਦੂਰ ਹੋਣ ਕਰਕੇ ਬੰਤੀ ਨੂੰ ਲੜਨ ਵਾਸਤੇ ਕੋਈ ਲੜਾਕੀ ਜਨਾਨੀ ਨਾ ਮਿਲਣ ਕਰਕੇ ਉਹ ਮੇਰੇ ਨਾਲ ਹੀ ਲੜਨ ਵਾਸਤੇ ਮਜਬੂਰ ਹੋ ਕੇ ਲੜਨ ਲੱਗ ਪੈਂਦੀ ਸੀ, ਪਰ ਮੈਂ ਲੜਾਈ ਤੋਂ ਡਰਦਾ ਹੁੰਦਾ ਸੀ। ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ, ਮੇਰੀ ਨਾ ਕੋਈ ਚਾਚੀ, ਨਾ ਤਾਈ, ਨਾ ਭੂਆ, ਨਾ ਭੈਣ ਸੀ। ਮਾਈ ਚਿੰਤ ਕੌਰ ਵੀ 20 ਜੂਨ 1947 ਨੂੰ ਸੁਰਗਵਾਸ ਹੋ ਗਈ ਸੀ, ਜਿਸ ਕਰਕੇ ਸਾਡੇ ਪਰਿਵਾਰ ਵਿੱਚ ਇਸਤਰੀ ਲਿੰਗ ਦੇ ਮੈਂਬਰ ਦੀ ਘਾਟ ਸ਼ੁਰੂ ਤੋਂ ਹੀ ਹੋਣ ਕਰਕੇ ਮੈਂ ਇਸ ਲਿੰਗ ਬਾਰੇ ਘਰ ਪਰਿਵਾਰ ਵਿੱਚ ਹੋਣ ਨੂੰ ਤਰਸਦਾ ਰਹਿੰਦਾ ਸੀ। ਪਰਿਵਾਰ ਵਿੱਚ ਸਾਰੇ ਲਿੰਗ ਜੇ ਦੋਵੇਂ ਪ੍ਰਕਾਰ ਦੇ ਹੀ ਹੋਣ ਤਾਂ ਹੀ ਪਰਿਵਾਰ ਪੂਰਾ ਕਿਹਾ ਜਾ ਸਕਦਾ ਹੈ, ਨਹੀਂ ਤਾਂ ਅਧੂਰਾ ਹੀ ਕਿਹਾ ਜਾਵੇਗਾ। ਇਹ ਥੁੜ ਦੇਖੀ ਕਰਕੇ ਹੀ ਮੇਰੇ ਕੋਲੋਂ ਮਰਦ ਨਾਲੋਂ ਇਸਤਰੀ ਦੀ ਕਦਰ ਜ਼ਿਆਦਾ ਹੋ ਜਾਂਦੀ ਹੈ ਤੇ ਕਰਨੀ ਵੀ ਚਾਹੀਦੀ ਹੈ। ਇਸੇ ਕਰਕੇ ਮੈਂ ਆਪਣੀ ਧੀ ਮਨਜੀਤ ਨੂੰ ਮਨਜੀਤਾ ਕਹਿ ਕੇ ਭਾਵ ਪੁੱਤਰਾਂ ਦੇ ਬਰਾਬਰ ਪਿਆਰ ਦਿੰਦਾ ਰਿਹਾ ਹਾਂ ਤੇ ਪੋਤੀਆਂ ਨੂੰ ਵੀ ਪੋਤਿਆਂ ਵਾਂਗੂ ਜਾਂ ਜ਼ਿਆਦਾ ਹੀ ਪਿਆਰ ਦਿੱਤਾ ਹੈ। ਨੂੰਹਾਂ ਨੂੰ ਬੇਗਾਨੀਆਂ ਧੀਆਂ ਜਾਂ ਨੂੰਹਾਂ ਨਹੀਂ ਤੇ ਨਾ ਹੀ ਧੀ ਕਿਹਾ, ਸਗੋਂ ਪੁੱਤਰਾਂ ਵਾਂਗੂ ਪੁੱਤ ਕਹਿ ਕੇ ਹੀ ਬੁਲਾਇਆ ਤੇ ਪਿਆਰ ਦਿੱਤਾ ਹੈ। ਐਸੀ ਸੋਚ ਵਾਲਾ ਪਤੀ ਆਪਣੀ ਪਤਨੀ ਨੂੰ ਕਿਵੇਂ ਝਿੜਕ ਸਕਦਾ ਤੇ ਗਾਲੀ ਗਲੋਚ ਅਤੇ ਕੁੱਟਮਾਰ ਕਿਵੇਂ ਕਰ ਸਕਦਾ ਹੈ? ਮੈਂ ਤਾਂ ਲੜਕੀਆਂ ਨੂੰ ਸਰਸਵਤੀ ਭਾਵ ਇੱਕ ਦੇਵੀ ਦੇ ਰੂਪ ਵਿੱਚ ਸਮਝਦਾ ਹਾਂ, ਜੋ ਆਪ ਹੀ ਨੂੰਹ ਬਣ ਕੇ ਸਹੁਰੇ ਘਰ ਜਾ ਕੇ ਭਾਗ ਲਾਉਂਦੀ ਹੈ ਤੇ ਝਾਂਜਰ ਛਣਕਾ ਕੇ ਰੌਣਕ ਲਾਉਂਦੀ ਹੈ ਤੇ ਸੰਗਤਮਈ ਮਾਹੌਲ ਸਿਰਜਦੀ ਹੈ, ਸਗੋਂ ਆਪਣੀ ਕਿਸਮਤ ਵੀ ਉੱਥੇ ਨਾਲ ਹੀ ਲੈ ਜਾਂਦੀ ਹੈ। ਇਹੋ ਜਿਹੀ ਮੇਰੀ ਸੋਚ ਸਖਤ ਸੋਚ ਵਾਲਿਆਂ ਵਾਸਤੇ ਸ਼ਾਇਦ ਮਨੁੱਖੀ ਕਮਜ਼ੋਰੀ ਲੱਗਦੀ ਹੋਵੇਗੀ। ਹੋ ਸਕਦਾ ਕਿ ਮੇਰੀ ਪਤਨੀ ਨੇ ਵੀ ਇਸ ਨਰਮ ਸੋਚ ਨੂੰ ਮੇਰੀ ਕਮਜ਼ੋਰੀ ਸਮਝ ਕੇ ਹੀ ਮੇਰੀ ਕਦਰ ਘੱਟ ਕਰਨੀ ਅਤੇ ਆਪਣੇ ਆਪ ਨੂੰ ਨਿਪੁੰਨ ਸਮਝ ਕੇ ਉੱਪਰਲੀ ਹਵਾ ਵਿੱਚ ਉਡਾਰੀਆਂ ਮਾਰਨ ਵਾਲੀ ਸਮਝ ਲਿਆ ਹੋਵੇ। ਬਸ ਇਹੋ ਜਿਹੇ ਮੇਰੇ ਨਾਲ ਹੁੰਦੇ ਬੁਰੇ ਸਲੂਕ ਨੇ ਹੀ ਮੇਰਾ ਦਿਲ ਤੋੜ ਦਿੱਤਾ ਸੀ। ਮੈਂ ਇਹ ਸਮਝ ਕੇ ਘਰ ਪਰਿਵਾਰ ਛੱਡਣ ਤੇ ਗੁਰਦੁਆਰਿਆਂ ਵਿੱਚ ਸ਼ਰਨ ਲੈਣ ਲੱਗ ਪਿਆ ਸੀ ਕਿ ਜੇ ਪਰਿਵਾਰ ਮੇਰੀ ਘਾਟ ਮਹਿਸੂਸ ਕਰੇ, ਆਪਣੇ ਆਪ ਵਿੱਚ ਸੁਧਾਰ ਕਰ ਲਵੇ ਤਾਂ ਮੈਂ ਵਾਪਸ ਆ ਕੇ ਮੁੜ ਖੇਤੀਬਾੜੀ ਦਾ ਫਰਜ਼ ਸੰਭਾਲ ਲਵਾਂਗਾ, ਪਰ ਜ਼ਿੱਦੀ ਆਦਤਾਂ ਕਦੇ ਨਹੀਂ ਸੁਧਰ ਸਕਦੀਆਂ। ਘਰ ਤੇ ਪਰਿਵਾਰ ਦੀ ਤਰੱਕੀ ਭਾਵੇਂ ਢੱਠੇ ਖੂਹ ਵਿੱਚ ਡਿੱਗ ਪਵੇ।
ਮੈਂ ਘਰੋਂ ਕੁਝ ਪੈਸੇ ਲੈ ਕੇ ਗੋਇੰਦਵਾਲ ਸਾਹਿਬ ਚਲਿਆ ਜਾਂਦਾ। ਕੁਝ ਦਿਨ ਮਗਰੋਂ ਤਰਨ ਤਾਰਨ ਤੇ ਫਿਰ ਕੁਝ ਦਿਨ ਮਗਰੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਰੁਕਦਾ ਤੇ ਫਿਰ 8-10 ਦਿਨਾਂ ਮਗਰੋਂ ਘਰ ਵਾਪਸ ਆ ਜਾਂਦਾ ਹੁੰਦਾ ਸੀ। ਇਸ ਤਰ੍ਹਾਂ ਮੈਂ ਕਈ ਵਾਰ ਘਰ ਛੱਡਿਆ ਸੀ ਜਾਂ ਰੋਸ ਵਜੋਂ ਚੁਬਾਰੇ ਵਿੱਚ ਮੰਜਾ ਡਾਹ ਕੇ ਲੇਟਿਆ ਰਹਿੰਦਾ, ਪਰ ਪਰਿਵਾਰ ਉੱਪਰ ਕੋਈ ਚੰਗਾ ਅਸਰ ਨਹੀਂ ਹੋਇਆ ਸੀ। ਸਾਡੇ ਘਰ ਨੂੰ ਅੱਗ ਲਾਉਣ ਵਾਲੇ ਬੰਤੀ ਨੂੰ ਹੋਰ ਹੌਸਲਾ ਦੇ ਜਾਂਦੇ ਸਨ। ਹੁਣ ਬੰਤੀ ਨੂੰਹਾਂ ਦੇ ਪੇਸ਼ ਪੈ ਗਈ ਸੀ। ਸਮਝਦਾਰ ਪਰਿਵਾਰ ਦੇ ਵਿਹੜੇ ਵਿੱਚ ਆਈਆਂ ਨਵੀਆਂ ਨੂੰਹਾਂ ਦਾ ਚਾਅ ਕਈ ਸਾਲਾਂ ਤੱਕ ਵੀ ਨਹੀਂ ਉਤਰਦਾ ਤੇ ਸਦਾ ਹੀ ਕਾਇਮ ਰਹਿੰਦਾ, ਪਰ ਬੰਤੀ ਦਾ ਆਪਣੀ ਮਾਂ ਪ੍ਰੀਤਮ ਕੌਰ ਵਾਂਗੂ ਨੂੰਹਾਂ ਦਾ ਚਾਅ ਕੁਝ ਦਿਨਾਂ ਤੱਕ ਹੀ ਰਿਹਾ ਸੀ। ਕੁੜੀਆਂ ਵਿੱਚੋਂ ਚੁਣ ਕੇ ਸੁੰਦਰ ਤੇ ਪੜ੍ਹੀਆਂ ਲਿਖੀਆਂ ਨੂੰਹਾਂ ਲਿਆਂਦੀਆਂ ਦਾ ਚਾਅ ਤਾਂ ਕਦੇ ਵੀ ਨਹੀਂ ਉਤਰਨਾ ਚਾਹੀਦਾ। ਇੱਕ ਦਿਨ ਦੀ ਗੱਲ ਹੈ ਕਿ ਨੂੰਹਾਂ ਵੱਖਰੀਆਂ ਬੈਠ ਕੇ ਗੱਲਾਂ ਕਰ ਰਹੀਆਂ ਤੇ ਕੋਲ ਮੇਰੀ ਬੇਟੀ ਮਨਜੀਤ ਚਲੀ ਗਈ ਤਾਂ ਉਹ ਇੱਕਦਮ ਚੁੱਪ ਕਰ ਗਈਆਂ। ਤਦ ਭਰਮ ਵਿੱਚ ਆਈ ਬੰਤੀ ਗੁੱਸੇ ਵਿੱਚ ਨੂੰਹਾਂ ਨੂੰ ਕਹਿੰਦੀ ਹੈ ਕਿ ਤੁਸੀਂ ਦੋਨੋਂ ਆਪਸ ਵਿੱਚ ਬੈਠ ਕੇ ਮੇਰੀਆਂ ਗੱਲਾਂ ਕਰਦੀਆਂ ਹੋ, ਜਦੋਂ ਮੇਰੀ ਕੁੜੀ ਤੁਹਾਡੇ ਕੋਲ ਆ ਜਾਂਦੀ ਹੈ ਤੁਸੀਂ ਚੁੱਪ ਕਰ ਜਾਂਦੀਆਂ ਹੋ। ਇਸ ਤਰ੍ਹਾਂ ਕਰਕੇ ਤੁਸੀਂ ਮੇਰੀ ਕੁੜੀ ਨੂੰ ਚੰਗੀ ਕਿਉਂ ਨਹੀਂ ਸਮਝਦੀਆਂ? ਅਸਲ ਵਿੱਚ ਇਹ ਬੰਤੀ ਨੂੰ ਭਰਮ ਸੀ, ਜਿਸ ਕਰਕੇ ਬੰਤੀ ਨੂੰਹਾਂ ਨੂੰ ਬੁਰਾ ਭਲਾ ਕਹਿਣ ਲੱਗ ਪਈ ਸੀ। ਸ਼ਾਮ ਹੁੰਦੀ ਤੋਂ ਜਦੋਂ ਮੇਰੇ ਪੁੱਤਰ ਡਿਊਟੀ ਤੋਂ ਵਾਪਸ ਘਰ ਆਏ ਤਾਂ ਨੂੰਹਾਂ ਨੇ ਆਪੋ ਆਪਣੇ ਪਤੀ ਨੂੰ ਸੱਚੋ ਸੱਚ ਦੱਸ ਦਿੱਤਾ ਸੀ ਕਿ ਬੀਬੀ ਨਜਾਇਜ਼ ਲੜਦੀ ਸੀ। ਤਦ ਪੁੱਤਰਾਂ ਨੇ ਬੀਬੀ ਨੂੰ ਨਾਜਾਇਜ਼ ਨਾਲ ਲੜਨ ਵਾਸਤੇ ਕਹਿ ਦਿੱਤਾ ਤਾਂ ਬੰਤੀ ਭੜਕ ਉੱਠੀ ਕਿ ਨੂੰਹਾਂ ਨੇ ਮੇਰੇ ਪੁੱਤਰਾਂ ਨੂੰ ਕਿਉਂ ਦੱਸਿਆ ਹੈ। ਅਗਲੇ ਦਿਨ ਭਰੀ ਪੀਤੀ ਬੰਤੀ ਨੇ ਨੂੰਹਾਂ ਨੂੰ ਫਿਰ ਡਾਂਟਿਆ ਕਿ ਤੁਸੀਂ ਮੇਰੇ ਪੁੱਤਰਾਂ ਨੂੰ ਕਿਉਂ ਦੱਸਿਆ? ਤਾਂ ਭਲੀਆਂ ਮਾਨਸ ਨੂੰਹਾਂ ਫਿਰ ਰੋਣ ਲੱਗ ਪਈਆਂ ਤੇ ਸ਼ਾਮ ਹੋਈ ਤੋਂ ਨੂੰਹਾਂ ਨੇ ਰੋ ਕੇ ਆਪੋ ਆਪਣੇ ਪਤੀ ਨੂੰ ਦੱਸਿਆ ਕਿ ਬੀਬੀ ਨੇ ਸਾਨੂੰ ਝਿੜਕ ਕੇ ਰਵਾ ਦਿੱਤਾ ਸੀ, ਅਸੀਂ ਆਪਣਾ ਦੁੱਖ ਕਿਸ ਨੂੰ ਤੇ ਕਿਸ ਤਰ੍ਹਾਂ ਦੱਸੀਏ। ਪੁੱਤਰਾਂ ਨੇ ਫਿਰ ਬੀਬੀ ਨੂੰ ਕਿਹਾ ਕਿ ਤੂੰ ਨੂੰਹਾਂ ਨੂੰ ਤੰਗ ਕਰਕੇ ਰਵਾਉਂਦੀ ਕਿਉਂ ਹੈ? ਹੁਣ ਬੰਤੀ ਦੇ ਲੜਨ ਵਾਸਤੇ ਦੋ ਫਰੰਟ ਹੋ ਗਏ ਸਨ, ਇੱਕ ਮੇਰੇ ਨਾਲ, ਦੂਸਰਾ ਨੂੰਹਾਂ ਨਾਲ, ਜਿਸ ਕਰਕੇ ਮੇਰੇ ਨਾਲ ਲੜਾਈ ਹੁਣ ਕੁਝ ਮੱਧਮ ਪੈ ਗਈ ਸੀ ਤੇ ਨੂੰਹਾਂ ਨਾਲ ਤੇਜ਼ ਹੋ ਗਈ ਸੀ। ਅਗਲੇ ਦਿਨ ਫਿਰ ਬੰਤੀ ਨੇ ਨੂੰਹਾਂ ਨੂੰ ਬਹੁਤ ਗੁੱਸੇ ਵਿੱਚ ਬੋਲਿਆ ਕਿ ਤੁਸੀਂ ਮੇਰੇ ਪੁੱਤਰਾਂ ਨੂੰ ਜੇ ਦੱਸਿਆ ਤਾਂ ਮੈਂ ਤੁਹਾਨੂੰ ਛੱਡੂੰਗੀ ਨਹੀਂ। ਇਹ ਸੁਣ ਕੇ ਨੂੰਹਾਂ ਹੋਰ ਬਹੁਤ ਰੋਣ ਲੱਗ ਪਈਆਂ ਤੇ ਸ਼ਾਮ ਨੂੰ ਆਪੋ ਆਪਣੇ ਪਤੀ ਨੂੰ ਕਹਿੰਦੀਆਂ ਕਿ ਵਿਆਹ ਹੋਣ ਤੋਂ ਪਿੱਛੋਂ ਅਸੀਂ ਤਾਂ ਸਮਝਿਆ ਸੀ ਕਿ ਅਸੀਂ ਤਾਂ ਕਿਸਮਤ ਵਾਲੀਆਂ ਜੋ ਪੜ੍ਹੇ ਲਿਖੇ ਘਰ ਪਰਿਵਾਰ ਵਿੱਚ ਆ ਰਹੀਆਂ, ਪਰ ਹੁਣ ਪਤਾ ਲੱਗਿਆ ਕਿ ਇੱਥੇ ਤਾਂ ਕਲੇਸ਼ ਹੀ ਬਹੁਤ ਹੈ। ਇਸ ਤੋਂ ਮਗਰੋਂ ਲੜਾਈ ਨੂੰਹਾਂ ਸੱਸ ਦੀ ਹਟ ਕੇ ਹੁਣ ਲੜਾਈ ਮਾਂ ਪੁੱਤਰਾਂ ਦੀ ਬਣ ਗਈ ਸੀ। ਲੜਾਈ ਵੱਧ ਜਾਣ ਤੋਂ ਮਗਰੋਂ ਬਲਵੀਰ ਨੇ ਉੱਗੀ ਪਿੰਡ ਵਿੱਚ ਕਮਰਾ ਕਿਰਾਏ ਉੱਤੇ ਲੈ ਕੇ ਜਿੰਦਾ ਲਾ ਕੇ ਮੈਨੂੰ ਕਿਹਾ ਕਿ ਘਰ ਵਿੱਚ ਕਲੇਸ਼ ਬਹੁਤ ਹੈ, ਮੈਂ ਉੱਗੀ ਪਿੰਡ ਵਿੱਚ ਕਿਰਾਏ ਤੇ ਕਮਰੇ ਵਿੱਚ ਚੱਲਿਆ ਹਾਂ। ਇਸ ਦਾ ਮੈਨੂੰ ਬਹੁਤ ਦੁੱਖ ਹੋਇਆ ਕਿ ਨਵੀਂ ਨੂੰਹ ਘਰ ਛੱਡ ਕੇ ਹੋਰ ਪਿੰਡ ਕਿਰਾਏ ਦੇ ਕਮਰੇ ਵਿੱਚ ਰਿਹਾਇਸ਼ ਕਰੇ ਤਾਂ ਕਿੰਨੀ ਸ਼ਰਮ ਵਾਲੀ ਗੱਲ ਹੈ। ਮੈਂ ਬਲਵੀਰ ਵੱਡੇ ਪੁੱਤਰ ਨੂੰ ਇਸ ਤਰ੍ਹਾਂ ਨਾ ਕਰਨ ਦੇ ਖਿਆਲ ਨਾਲ ਕਿਹਾ ਕਿ ਜੇ ਤੂੰ ਘਰੋਂ ਚਲੇ ਜਾਣਾ ਤਾਂ ਕੱਲ੍ਹ ਨੂੰ ਬਲਵਿੰਦਰ ਯਾਨੀ ਦੂਸਰਾ ਪੁੱਤਰ ਵੀ ਚਲਿਆ ਜਾਵੇਗਾ ਤਾਂ ਕਿੰਨੀ ਹੋਰ ਮਾੜੀ ਗੱਲ ਹੋਵੇਗੀ। ਤੇ ਫਿਰ ਕਿਹਾ ਜੇ ਤੁਸੀਂ ਘਰ ਛੱਡ ਜਾਣਾ ਤਾਂ ਮੈਂ ਵੀ ਇੱਥੇ ਕੀ ਕਰਨਾ, ਮੈਂ ਵੀ ਘਰੋਂ ਚਲਿਆ ਜਾਂਦਾ। ਤਦ ਬਲਵੀਰ ਨਾ ਜਾਣ ਵਾਸਤੇ ਮੰਨ ਗਿਆ ਸੀ। ਹੁਣ ਪੁੱਤਰਾਂ ਨੂੰ ਬੰਤੀ ਨੇ ਮੇਰੇ ਹੱਥੀਂ ਪਵਾ ਦਿੱਤਾ ਸੀ।
ਪਰਿਵਾਰ ਵਿੱਚ ਕਲੇਸ਼ ਮੱਧਮ ਨਹੀਂ ਪਿਆ, ਸਗੋਂ ਹੋਰ ਵਧ ਗਿਆ ਸੀ। ਬੰਤੀ ਭਰੀ ਪੀਤੀ ਤੇ ਹਰ ਵੇਲੇ ਖਿਝੀ ਰਹਿੰਦੀ ਸੀ। ਮੈਂ ਬੰਤੀ ਦੇ ਖਿਝਣ ਤੋਂ ਬਚਣ ਵਾਸਤੇ ਆਪਣੇ ਛੋਟੇ ਭਾਈ ਸੋਹਣ ਸਿੰਘ ਦੇ ਘਰ ਦਿਨ ਵੇਲੇ ਜਾਣ ਲੱਗ ਪਿਆ ਸੀ, ਜਿਸ ਦੀ ਕਾਲਮੀ ਮੋਟਰ ਉੱਪਰ ਰਿਹਾਇਸ਼ ਸੀ, ਤੇ ਸ਼ਾਮ ਨੂੰ ਘਰ ਵਾਪਸ ਆ ਜਾਂਦਾ ਸੀ, ਕਿਉਂਕਿ ਮੇਰਾ ਦਿਲ ਬਹੁਤ ਦੁਖੀ ਹੋ ਕੇ ਹੋਰ ਖੱਟਾ ਹੋ ਗਿਆ ਸੀ ਤੇ ਦਿਲ ਲੱਗਦਾ ਨਹੀਂ ਸੀ। ਮੇਰੇ ਪਰਿਵਾਰ ਦੇ ਹਾਲਾਤ ਬਹੁਤ ਨਿੱਘਰ ਕੇ ਜਨੂੰਨ ਦੀ ਹੱਦ ਪਾਰ ਕਰ ਰਹੇ ਸਨ। ਇਸ ਗੱਲ ਦਾ ਸਭ ਨੂੰ, ਪਰਿਵਾਰ ਨਾਲ ਸਾਂਝ ਰੱਖਣ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਸੀ। ਬੰਤੀ ਮੇਰਾ ਓੜਕ ਹੀ ਦੇਖ ਰਹੀ ਸੀ। ਜੇ ਕੋਈ ਮਨੁੱਖ ਬੰਤੀ ਨੂੰ ਸਮਝਾਉਂਦਾ ਕਿ ਭਲੀਏ ਪਤੀ ਨੂੰ ਤੰਗ ਨਾ ਕਰ, ਤਾਂ ਬੰਤੀ ਇਸ ਤਰ੍ਹਾਂ ਕਹਿ ਕੇ ਸਮਝਾਉਣ ਆਏ ਨੂੰ ਚੁੱਪ ਕਰਾ ਦਿੰਦੀ ਸੀ, ਮੈਨੂੰ ਪਤਾ ਹੈ ਤੈਨੂੰ ਉਸਨੇ ਹੀ ਸਿਖਾ ਕੇ ਭੇਜਿਆ ਹੋਵੇਗਾ। ਅਗਲਾ ਇਹ ਸੁਣ ਕੇ ਚੁੱਪ ਕਰਕੇ ਵਾਪਸ ਮੁੜ ਆਉਂਦਾ ਸੀ। ਜੇ ਕਿਸੇ ਬੀਬੀ ਨੇ ਬੰਤੀ ਨੂੰ ਇਸ ਤਰ੍ਹਾਂ ਕਹਿ ਦਿੱਤਾ ਕਿ ਸਾਰੇ ਤੇਰੇ ਆਦਮੀ ਨੂੰ ਚੰਗਾ ਹੀ ਕਹਿੰਦੇ ਆ, ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਤਦ ਬੰਤੀ ਕਹਿ ਦਿੰਦੀ ਕਿ ਜੇ ਤੈਨੂੰ ਉਹ ਚੰਗਾ ਲੱਗਦਾ ਤਾਂ ਤੂੰ ਕਿਉਂ ਨਹੀਂ ਉਸ ਦੀ ਪਤਨੀ ਬਣ ਜਾਂਦੀ। ਬੰਤੀ ਖਿਝ ਕੇ ਸਮਝਾਉਣ ਆਏ ਨੂੰ ਵੀ ਬਹੁਤ ਗੰਦੇ ਸ਼ਬਦਾਂ ਦੀ ਵਰਤੋਂ ਕਰਦੀ ਸੀ। ਉਹ ਮੇਰੀ ਵਡਿਆਈ ਨਹੀਂ ਝੱਲਦੀ ਸੀ। 26/7/1987 ਵਾਲੇ ਦਿਨ ਸਾਡੇ ਪਰਿਵਾਰ ਨਾਲ ਪਿਆਰ ਦੀ ਸਾਂਝ ਰੱਖਣ ਵਾਲੇ ਬਲਵਿੰਦਰ ਦੇ ਵਿਚੋਲੇ ਅਵਤਾਰ ਸਿੰਘ ਤੇ ਬਖਸ਼ੀ ਬੰਤੋ ਨੂੰ ਸਮਝਾਉਣ ਮੇਰੇ ਘਰ ਹੁੰਦਿਆਂ ਹੀ ਆ ਗਏ। ਉਸ ਵੇਲੇ ਮੇਰੇ ਪੁੱਤਰ ਵੀ ਘਰ ਹੀ ਸੀ। ਤਦ ਖਿਝੀ ਹੋਈ ਬੰਤੀ ਮੇਰੇ ਉੱਪਰ ਕਈ ਝੂਠੇ ਦੋਸ਼ ਲਾਉਣ ਲੱਗ ਪਈ ਸੀ ਕਿ ਪੈਸੇ ਹੋਰ ਕਿਸੇ ਨੂੰ ਦਿੰਦਾ ਹੈ। ਜਦੋਂ ਮੈਂ ਉਸ ਦੇ ਦੋਸ਼ ਨੂੰ ਝੂਠਾ ਸਿੱਧ ਕਰਨ ਵਾਸਤੇ ਉਹਨਾਂ ਦੇ ਕੋਲੋਂ ਦੀ ਲੰਘ ਕੇ ਸੰਭਾਲੇ ਹੋਏ ਸਬੂਤ ਵਜੋਂ ਕਾਗਜ਼ ਪੱਤਰ ਦਿਖਾਉਣ ਵਾਸਤੇ ਲੈਣ ਜਾ ਰਿਹਾ ਸੀ, ਤਾਂ ਤਿੰਨਾਂ ਪੁੱਤਰਾਂ ਨੂੰ ਕਹਿੰਦੀ, ਫੜ ਲਓ, ਫੜ ਲਓ, ਉੱਚੀ ਉੱਚੀ ਬੋਲੀ। ਆਪ ਨਾਲ ਹੋ ਕੇ ਚੌਹਾਂ ਨੇ ਮੈਨੂੰ ਫੜ ਲਿਆ। ਮੇਰੀ ਪੱਗ ਹੇਠਾਂ ਸੁੱਟ ਦਿੱਤੀ, ਕੇਸਾਂ ਤੇ ਦਾੜ੍ਹੀ ਨੂੰ ਹੱਥ ਪਾ ਲਿਆ, ਵਾਲ ਪੁੱਟ ਦਿੱਤੇ, ਪਿੱਛੇ ਮੋਢਿਆਂ ਉੱਪਰ ਘਸੁੰਨ ਮਾਰੇ ਗਏ, ਮੇਰਾ ਕਮੀਜ਼ ਤੇ ਪਜਾਮਾ ਪਾੜ ਦਿੱਤਾ ਤੇ ਮੈਨੂੰ ਗੋਡਿਆਂ ਭਾਰ ਵਿਹੜੇ ਵਿੱਚ ਹੇਠਾਂ ਲੰਬਾ ਪਾ ਲਿਆ। ਤਦ ਮੈਨੂੰ ਤਾਰਾ ਸਿੰਘ ਤੇ ਬਖਸ਼ੋ ਨੇ ਉਹਨਾਂ ਤੋਂ ਛੁਡਵਾਇਆ। ਮੈਂ ਉੱਠਿਆ, ਪੁੱਟੇ ਹੋਏ ਵਾਲ ਇਕੱਠੇ ਕੀਤੇ ਤੇ ਬੈਠ ਗਿਆ। ਤਦ ਬਖਸ਼ੋ ਕਹਿੰਦੀ, ਤੂੰ ਸਾਡੇ ਹੁੰਦਿਆਂ ਇਸ ਨੂੰ ਕੁਝ ਨਹੀਂ ਕਹਿਣਾ ਸੀ। ਮੇਰੇ ਘਰ ਪਰਿਵਾਰ ਦੇ ਹਾਲਾਤ ਹੁਣ ਖੁਦਕੁਸ਼ੀਆਂ ਜਾਂ ਖੂਨ ਖਰਾਬੇ ਵਾਲੇ ਬਣ ਗਏ। 26 ਜੁਲਾਈ 1987 ਨੂੰ ਪੁੱਤਰਾਂ ਵੱਲੋਂ ਮੇਰੇ ਨਾਲ ਕੀਤੀ ਹੱਥੋਂ ਪਾਈ ਦੀ ਖਬਰ ਜੰਗਲ ਦੀ ਅੱਗ ਵਾਂਗੂ ਤਾਰਾ ਸਿੰਘ ਰਾਹੀਂ ਦੂਰ ਦੂਰ ਤੱਕ ਪਹੁੰਚਣ ਨਾਲ ਮੇਰੇ ਹਮਦਰਦ ਦੋਸਤ ਮੇਰੇ ਕੋਲ ਆਉਣ ਲੱਗ ਪਏ ਸਨ ਤੇ ਕਹਿੰਦੇ ਕਿ ਹੁਣ ਤੂੰ ਕਿਤੇ ਸੁੱਚਾ ਸਿੰਘ ਵਾਂਗੂ ਰੇਲ ਗੱਡੀ ਹੇਠ ਆਉਣ ਦੀ ਕੋਸ਼ਿਸ਼ ਨਹੀਂ ਕਰਨੀ, ਸਗੋਂ ਹੌਸਲਾ ਰੱਖਣਾ। ਮੇਰਾ ਦਿਲ ਹੋਰ ਇਸ ਕਰਕੇ ਉਦਾਸ ਹੋ ਗਿਆ ਸੀ ਕਿ ਜੇ ਮੇਰੇ ਵਰਗੇ ਪਿਤਾ ਤੇ ਪਤੀ ਨਾਲ ਵੀ ਇਹੋ ਜਿਹਾ ਦੁਰਵਿਵਹਾਰ ਹੋਣ ਲੱਗ ਪਿਆ ਤਾਂ ਹੋਰ ਲੋਕ ਕੀ ਕਰਨਗੇ ਤੇ ਅੱਜ ਤੋਂ ਮਗਰੋਂ ਮੈਂ ਸਮਾਜ ਵਿੱਚ ਕਿਸ ਤਰ੍ਹਾਂ ਨਾਲ ਵਿਚਰ ਸਕਾਂਗਾ। ਮੈਨੂੰ ਸੋਹਣ ਛੋਟਾ ਭਾਈ ਕਹਿੰਦਾ ਕਿ ਅੱਜ ਤੋਂ ਤੂੰ ਘਰ ਨਹੀਂ ਜਾਣਾ, ਤੇ ਬਿਜਲੀ ਵਾਲਾ ਕਿਰਪਾਲ ਸਿੰਘ ਤਾਂ ਮੈਨੂੰ ਘਰ ਹੀ ਲੈ ਗਿਆ ਸੀ ਤੇ ਮੇਰਾ ਖਿਆਲ ਮੋੜਨ ਵਾਸਤੇ ਉਸਨੇ ਰਮ ਦੀ ਬੋਤਲ ਖੋਲ੍ਹੀ ਸੀ ਤੇ ਅਗਲੇ ਦਿਨ ਭੇਜਿਆ ਸੀ। ਮੇਰੇ ਸਾਰੇ ਹਮਦਰਦਾਂ ਨੂੰ ਸ਼ੱਕ ਸੀ ਕਿਤੇ ਸ਼ਿਵ ਸਿੰਘ ਖੁਦਕੁਸ਼ੀ ਨਾ ਕਰ ਲਵੇ, ਪਰ ਮੈਂ ਇਸ ਤਰ੍ਹਾਂ ਨਹੀਂ ਕਰਨ ਵਾਲਾ ਸੀ। ਇਸ ਤਰ੍ਹਾਂ ਦੀ ਕਹਾਣੀ ਇਹ ਪਹਿਲੀ ਨਹੀਂ ਸੀ। ਮੇਰੇ ਸਹੁਰੇ ਨਾਲ ਵੀ ਇਸ ਤੋਂ ਵੱਧ ਬਦਸਲੂਕੀ ਹੋਈ ਸੀ। ਬਾਕੀ ਪਹਿਲੇ ਅਧਿਆਇ ਦੇ ਦੂਜੇ ਹਿੱਸੇ ਵਿੱਚ।